ਹਾਂਜੀ ਵੀਰੋ, ਸਾਰੇ ਵੀਰਾਂ ਨੂੰ ਆਪਣੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਅੱਜ ਆਪਾਂ ਤੁਹਾਡੇ ਲਈ ਇੱਕ ਨਵਾਂ ਮੈਸੇਜ ਲੈ ਕੇ ਆਏ ਹਾਂ ਵੀ ਆਪਣਾ ਮੋਬਾਇਲ ਅਸੈਸਰੀ ਦਾ ਵਰਕ ਹੈ। ਜਿਵੇਂ ਹੁਣ ਦੀਵਾਲੀ ਆ ਰਹੀ ਹੈ, ਦੀਵਾਲੀ 'ਤੇ ਬਹੁਤ ਸਾਰੀਆਂ ਲੋਕ ਇਲੈਕਟ੍ਰੋਨਿਕ ਰਿਲੇਟਡ ਮੋਬਾਇਲ ਅਸੈਸਰੀ ਸੰਬੰਧੀ ਕੁਛ ਨਾ ਕੁਛ ਖਰੀਦਦਾਰੀ ਕਰਦੇ ਨੇ। ਉਹਦੇ ਵਿੱਚ ਤੁਸੀਂ ਆਪਣੇ ਕੋਲ ਵਿਜ਼ਿਟ ਕਰਕੇ ਸਸਤਾ ਸਮਾਨ ਲੈ ਸਕਦੇ ਆ। ਜਿਵੇਂ ਕਿਸੇ ਨੂੰ ਚਾਹੀਦੀ ਹੋਵੇ ਕੋਈ charging cable, data cable, earphone, neck band, speaker ਅਤੇ ਪਾਵਰ ਬੈਂਕ ਵਗੈਰਾ, ਸਾਰੇ ਬ੍ਰੈਂਡ ਦੇ ਆਪਣੇ ਕੋਲ ਯੂਬੋਨ ਕੰਪਨੀ ਰਿਲੇਟਡ ਸਮਾਨ, ਪ੍ਰੋਟੋਨਿਕਸ, ERD company ਦੇ। ਇਹਦੇ ਵਿੱਚ ਆਪਾਂ ਕੁਛ ਤੁਹਾਨੂੰ ਆਈਟਮਾਂ ਲਾਈਵ ਵੀ ਦਿਖਾ ਦਿੰਦੇ ਹਾਂ। ਇਹ ਵੀਰੋ ਜਿਵੇਂ ERD ਦਾ ਚਾਰਜਰ ਹੈ, ਅਡਾਪਟਰ ਹੈ 2 ਐਂਪੀਅਰ ਦਾ। ਇਹਦਾ ਪ੍ਰਿੰਟ ਰੇਟ ਹੈ 300 ਰੁਪਇਆ, ਪਰ ਇਹ ਬਾਜ਼ਾਰ ਦੇ ਵਿੱਚ ਤੁਹਾਨੂੰ ਕਮ ਤੋਂ ਕਮ 200-250 ਰੁਪਈਏ ਦਾ ਮਿਲਦਾ ਹੋਊਗਾ। ਆਪਾਂ ਉਸ ਤੋਂ ਵੀ ਤੁਹਾਨੂੰ ਇਹ ਲੈਸ ਕਰਕੇ ਦਿੱਤਾ ਜਾਊਗਾ। ਤੁਸੀਂ ਆਪਣੇ ਕੋਲ ਆਉਂਗੇ, ਨਿਰਾਸ਼ ਹੋ ਕੇ ਨਹੀਂ ਜਾਂਦੇ। ਬਹੁਤ ਵਧੀਆ ਰੇਟ ਤੁਹਾਨੂੰ ਦੇਵਾਂਗੇ, ਚੀਜ਼ ਦੀ ਕੁਆਲਿਟੀ ਬਹੁਤ ਵਧੀਆ ਮਿਲੂਗੀ। ਇਹ ਐਪਲ ਦੀ ਫਸਟ ਕਾਪੀ ਹੁੰਦੀ ਹੈ ਏਅਰਪੋਡ ਪ੍ਰੋ 2, ਜਿਹਦੇ ਵਿੱਚ ਸੈਂਸਰ ਵਧੀਆ ਵਰਕ ਕਰਦੇ ਨੇ। ਵੋਲੀਅਮ ਕੰਟਰੋਲ ਵਾਲਾ ਬਟਨ ਹੁੰਦਾ ਹੈ, ਜਿਹਨੂੰ ਆਪਾਂ ਸਵਾਈਪ ਕਰਕੇ ਵੱਧ ਘੱਟ ਆਵਾਜ਼ ਕਰ ਸਕਦੇ ਹਾਂ। ਇਸ ਤੋਂ ਇਲਾਵਾ ਸਸਤੇ ਦੇ ਵਿੱਚ ਇਹ ਪੋਰਟਸ ਮਿਲ ਜਾਣਗੇ, ਅਲਟਰਾ ਪੋਰਟਸ ਜਿਸ ਨੂੰ ਕਹਿ ਦਿੰਦੇ ਆ, ਟਰਾਂਸਪੇਰੈਂਟ। ਇਹ ਏਅਰਪੋਰਟ ਵਧੀਆ ਕੁਆਲਿਟੀ ਹੁੰਦੀ ਹੈ, ਪਰ ਇਸ ਦਾ ਬੈਕਅਪ ਮਿਨੀਮਮ 3-4 ਘੰਟੇ ਹੁੰਦਾ, ਪਰ ਇਹ ਤੁਹਾਨੂੰ ਘੱਟੋ ਘੱਟ ਆਪਣੇ ਕੋਲ ਮਿਲ ਜੂਗਾ ਜੀ 200 ਰੁਪਏ ਦਾ ਮਿਲ ਜੂਗਾ। ਬਾਕੀ ਜੋ ਵੀ ਆਪਣੇ ਕੋਲ ਆ ਕੇ ਵਿਜ਼ਿਟ ਕਰਕੇ, ਪਿੰਡ ਦੇ ਵਿੱਚ ਆਪਣੀ ਸ਼ੋਪ ਹੈ ਚੜੇਵਾਨ, ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹਾ, ਉੱਥੇ ਆ ਕੇ ਤੁਸੀਂ ਵਿਜ਼ਿਟ ਕਰਕੇ ਕੋਈ ਵੀ ਜ਼ਿਆਦਾ ਤੋਂ ਜ਼ਿਆਦਾ ਜੋ ਕੋਈ ਖਰੀਦਦਾ, ਆਪਾਂ ਉਸ ਨੂੰ ਇੱਕ ਕੋਈ ਐਕਸਟਰਾ ਗਿਫਟ ਵੀ ਪੇਸ਼ ਕਰਾਂਗੇ। ਇਹ ਇੱਕ ਤੁਹਾਨੂੰ ਵੀਰ ਜੀ ਦਿਖਾਉਣੀ, ਇਹ ਸਾਊਂਡ ਬਾਰ ਹੈ ਯੂਬੋਨ ਦੀ, ਯੂਬੋਨ ਕੰਪਨੀ ਦੀ ਸਾਊਂਡ ਬਾਰ ਹੈ। ਇਸ ਦੀ ਤੁਹਾਨੂੰ ਸਪੈਸ਼ਲ ਨਾਲ ਗਰੰਟੀ ਵੀ ਮਿਲੂਗੀ, 3 ਮੰਥ ਦੀ ਗਰੰਟੀ ਹੋਊਗੀ। ਕੁਆਲਿਟੀ ਬਹੁਤ ਵਧੀਆ, ਸਾਊਂਡ ਬਹੁਤ ਵਧੀਆ ਮਿਲੂਗਾ ਤੁਹਾਨੂੰ ਇਸ ਦੇ ਵਿੱਚ। ਇਹ ਮਿਲ ਜਾਣਗੇ ਜੀ ਨੈਕ ਬੈਂਡ ਯੂਬੋਨ ਕੰਪਨੀ ਦੇ, ਇਸ ਦੀ ਵੀ ਤੁਹਾਨੂੰ ਗਰੰਟੀ ਮਿਲੂਗੀ, 3 ਮੰਥ ਦੀ ਗਰੰਟੀ।
ਉਹ ਫਜਰ ਰੋਕ ਕੋਈ ਮਜ਼ਦੂਰ।
ਇਹ ਵਨ ਪਲੱਸ ਕੰਪਨੀ ਦਾ ਤੁਹਾਨੂੰ ਚਾਰਜਰ ਦਿਖਾ ਰਹੇ ਹਾਂ, 1 ਸਾਲ ਦੀ ਗਰੰਟੀ ਦੇ ਨਾਲ ਇਹ ਅਡਾਪਟਰ ਮਿਲੂਗਾ ਵਨ ਪਲੱਸ ਕੰਪਨੀ ਦਾ।
ਇਸ ਤਰ੍ਹਾਂ ਦੀ ਸ਼ੇਪ ਦੇ ਵਿੱਚ ਬਹੁਤ ਵਧੀਆ ਚਾਰਜਿੰਗ ਹੈ। 100 ਵਾਟ ਦਾ ਇਹ ਚਾਰਜਰ ਹੈ, ਜਿਹਦੀ ਤੁਹਾਨੂੰ 1 ਸਾਲ ਦੀ ਗਾਰੰਟੀ ਮਿਲੂਗੀ। ਮਿਨੀਮਮ ਇਹ ਓਰੀਜਨਲ ਦੇ ਵਿੱਚ ਹੈ। ਮਿਨੀਮਮ ਇਸ ਦਾ ਰੇਟ ਹੈ, ਘੱਟੋ ਘੱਟ ਮਿਲ ਜੂਗਾ ਜੀ ਤੁਹਾਨੂੰ 400 ਰੁਪਏ ਦਾ ਲੱਗ ਜੂਗਾ।